ਜਦੋਂ ਵੀ ਸੂਰਜ ਡੁੱਬਦਾ ਹੈ, ਸੂਰਜ ਡੁੱਬਣ ਤੋਂ ਬਾਅਦ ਕਿਸੇ ਨੂੰ ਆਹ ਚੀਜ਼ਾਂ ਜਿਹੜੀਆਂ ਨੇ ਕਦੀ ਨਾ ਦੇਵੋ, ਨਹੀਂ ਤੇ ਵਿਨਾਸ਼ ਸਾਡੇ ਨੇੜੇ ਹੈ। ਸਾਧ ਸੰਗਤ, The Gyan TV channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਾਧ ਸੰਗਤ, ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਮੰਨਿਆ ਜਾਂਦਾ ਹੈ ਵੀ ਜਦੋਂ ਸੂਰਜ ਡੁੱਬਦਾ ਹੈ, ਕਹਿੰਦੇ ਸੂਰਜ ਡੁੱਬਣ ਤੋਂ ਬਾਅਦ ਕਿਸੇ ਨੂੰ ਦੁੱਧ, ਦਹੀਂ, ਲੂਣ ਆਦਿਕ ਘਰ ਦੇ ਵਿੱਚੋਂ ਦਾਨ ਨਹੀਂ ਕਰਨਾ ਚਾਹੀਦਾ। ਇੱਥੋਂ ਤੱਕ ਕੱਪੜਾ ਲੀੜਾ ਵੀ ਦਾਨ ਨਾ ਕਰੋ, ਕਿਸੇ ਨੂੰ ਦਿਓ ਨਾ, ਮੰਗਵਾਂ ਵੀ ਨਾ ਦਿਓ। ਕਹਿੰਦੇ ਇਹ ਉਹ ਘਰ ਨਾ ਜਿਹੜਾ ਵਿਨਾਸ਼ ਵੱਲ ਤੁਰ ਪੈਂਦਾ ਹੈ, ਜਿਹੜੇ ਬੰਦੇ ਇੱਦਾਂ ਕਰਦੇ ਨੇ, ਜਾਂ ਫਿਰ ਜਿਹੜੇ ਬੰਦੇ ਕਿਸੇ ਦੇ ਮੰਗ ਕੇ ਲੀੜੇ ਪਾਉਂਦੇ ਨੇ, ਕੱਪੜੇ ਆਦਿਕ ਪਾਉਂਦੇ ਨੇ ਕਿਸੇ ਦੇ। ਹੁਣ ਘਰ ਦੇ ਵਿੱਚੋਂ ਨਹੀਂ ਵੀ ਕਿਸੇ ਦੇ ਊਈਂ ਮੰਗੇ, ਯਾਰ ਦੋਸਤ ਦੇ ਕਿਸੇ ਦੇ ਕੱਪੜੇ ਪਾਏ, ਆਹ ਬੜੇ ਸੋਹਣੇ ਆ, ਮੈਨੂੰ ਦੇ ਦੇ ਯਾਰ, ਮੈਂ ਪਾ ਕੇ ਜਾਣੇ ਆ, ਮੈਂ ਫਲਾਣੀ ਜਗ੍ਹਾ ਜਾ। ਕਹਿੰਦੇ ਭਾਈ ਉਹ ਚੀਜ਼ਾਂ ਨਾਲ ਜਿਹੜਾ ਇੱਕ ਤੇ ਸਾਡਾ ਜਿਹੜਾ ਸਰੀਰ ਹੈ ਉਹ ਤੰਦਰੁਸਤ ਨਹੀਂ ਰਹਿੰਦਾ। ਜਿਹੜੀਆਂ ਸਾਡੇ ਸਰੀਰ ਦੇ ਵਿੱਚ ਐਨਰਜੀਸ ਨੇ ਜਾਂ ਸਾਡੇ ਸਰੀਰ ਦੇ ਵਿੱਚ ਤਾਕਤ ਹੈ, ਕੋਈ ਵੀ ਲਾ ਲਓ, ਕਹਿੰਦੇ ਜਿਹੜੀਆਂ ਉਸ ਬੰਦੇ ਦੇ ਵਿੱਚ ਕੋਈ ਬਿਮਾਰੀਆਂ ਨੇ, ਕੁਝ ਵੀ ਨੇ, ਉਹ ਸਾਨੂੰ ਲੱਗਣਗੀਆਂ। ਤੇ ਜਿਹੜੀਆਂ ਜੇ ਸਾਡਾ ਕੱਪੜਾ ਕੋਈ ਹੋਰ ਪਾਊ, ਜਿਹੜੇ ਚੰਗੇ ਗੁਣ ਸਾਡੇ ਵਿੱਚ ਨੇ ਉਹਦੇ ਵਿੱਚ ਵੀ ਜਾਣਗੇ। ਭਾਵ ਕਿ ਸਾਡੀ ਜਿਹੜੀ ਚੀਜ਼ ਆ ਉਹ ਘਟਦੀ ਜਾਊਗੀ, ਅਗਲੇ ਦੀ ਵੱਧਦੀ ਜਾਊਗੀ। ਹੁਣ ਜੇ ਅਗਲੇ ਨੂੰ ਰੋਗ ਹੈ, ਅਗਲੇ ਦਾ ਘਟਦਾ ਜਾਊ, ਸਾਨੂੰ ਚਿੰਬੜਦਾ ਜਾਊ। ਜੇ ਹੁਣ ਅਗਲੇ ਵਿੱਚ ਮਾੜੀਆਂ ਜਿਹੜੀਆਂ ਆਦਤਾਂ ਨੇ ਉਹਦੇ ਵਿੱਚ ਉਹ ਬੰਦ ਹੋਣਗੀਆਂ, ਸਾਡੇ ਵਿੱਚ ਸ਼ੁਰੂ ਹੋ ਜਾਣਗੀਆਂ। ਤੇ ਫਿਰ ਘਰ ਦੇ ਕਹਿੰਦੇ ਹੁੰਦੇ ਨਾ ਵੀ ਭਾਈ ਇਹ ਆਦਤਾਂ ਤੇ ਕਿੱਥੋਂ ਸਿੱਖੀਆਂ ਨੇ, ਕਿੱਥੋਂ ਇਹੋ ਜਿਹੀਆਂ ਚੀਜ਼ਾਂ ਲੈ ਕੇ ਆਇਆ, ਤੇ ਉਹ ਚੀਜ਼ਾਂ ਐਵੇਂ ਪੈਦਾ ਹੁੰਦੀਆਂ। ਦੇਖ ਕੇ ਸਿੱਖਣਾ, ਇੱਕ ਦੂਜੇ ਨੂੰ ਐਦਾਂ ਕਰਨਾ, ਉਹ ਸਾਧ ਸੰਗਤ ਚੀਜ਼ਾਂ ਆਮ ਨੇ, ਨੋਰਮਲ ਨੇ, ਪਰ ਇੱਥੇ ਬੇਨਤੀ ਕਰਾਂ ਵੀ ਇੱਦਾਂ ਦੀਆਂ ਚੀਜ਼ਾਂ ਨਾ ਕਰੋ। ਸੰਤ ਮਹਾਂਪੁਰਸ਼ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਜੇਕਰ ਕਿਸੇ ਨੂੰ ਕੁਝ ਦੇਣਾ ਹੀ ਹੈ ਤਾਂ ਬਾਹਰ ਜਾ ਕੇ, ਜੇ ਕਿਸੇ ਨੂੰ ਕੁਝ ਦੇਣਾ ਹੀ ਹੈ, ਕਹਿੰਦੇ ਇੱਦਾਂ ਕਰੋ ਭਾਈ, ਬੜੇ ਠਰਮੇ ਨਾਲ, ਬੜੇ ਪਿਆਰ ਨਾਲ ਇਹ ਚੀਜ਼ਾਂ ਜਿਹੜੀਆਂ ਨੇ ਬਖਸ਼ਿਸ਼ਾਂ ਕਰੋ। ਕਹਿੰਦੇ ਭਾਈ ਇਹ ਚੀਜ਼ ਕਿਸੇ ਨੂੰ ਪਤਾ ਨਾ ਲੱਗੇ। ਕਹਿੰਦੇ ਜੇ ਤੁਸੀਂ ਸੱਜੇ ਹੱਥ ਨਾਲ ਕਿਸੇ ਨੂੰ ਕੁਝ ਦੇ ਰਹੇ ਹੋ ਤੇ ਕਹਿੰਦੇ ਜਿਹੜਾ ਖੱਬੇ ਨੂੰ ਪਤਾ ਨਾ ਲੱਗੇ। ਜੇ ਤੁਸੀਂ ਦਾਨ ਪੁੰਨ ਵੀ ਕਰ ਰਹੇ ਹੋ, ਕਹਿੰਦੇ ਹੰਕਾਰ ਨਾ ਕਰੋ। ਕਹਿਣ ਤੋਂ ਭਾਵ ਵੀ ਆਹ ਹੱਥ ਨਾਲ ਦਾਨ ਕਰ ਦਿੱਤਾ, ਦੂਜੇ ਨੂੰ ਪਤਾ ਨਾ ਲੱਗੇ। ਕਹਿੰਦੇ ਜੇ ਕੋਈ ਤੁਹਾਡੀ ਨਿੰਦਾ ਕਰਦਾ, ਇੱਕ ਪਾਸਿਓਂ ਸੁਣੋ, ਦੂਜੇ ਪਾਸਿਓਂ ਕੱਢ ਦਿਓ। ਕਹਿੰਦੇ ਤੁਸੀਂ ਆਪਣਾ ਜਿਹੜਾ ਹੈ ਟੀਚਾ ਸਿੱਧਾ ਰੱਖੋ, ਆਪਣੀ ਮੰਜ਼ਿਲ ਸਿੱਧੀ ਰੱਖੋ, ਤੁਹਾਡੀ ਮੰਜ਼ਿਲ ਜਿਹੜੀ ਆ ਉਹ ਸਾਫ਼ ਹੋਵੇ ਵੀ ਮੈਂ ਉੱਧਰਲੇ ਪਾਸੇ ਜਾਣਾ, ਉੱਧਰਲੇ ਬੰਨੇ ਜਾਣਾ। ਤੇ ਸਤਿਗੁਰੂ ਕਹਿੰਦੇ ਨੇ ਭਾਈ, ਜੇ ਹੁਣ ਗੁਰਬਾਣੀ ਦੀ ਕਸਵੱਟੀ ਤੇ ਦੇਖੀਏ, ਸਤਿਗੁਰੂ ਕਹਿੰਦੇ ਨੇ ਦਾਨ ਉੱਥੇ ਕਰ ਜਿੱਥੇ ਜ਼ਰੂਰਤ ਹੈ। ਕਹਿੰਦੇ ਦਾਨ ਉੱਥੇ ਕਰ, ਆਪ ਤੋਂ ਛੋਟੇ ਨੂੰ ਦਾਨ। ਦਾਨ ਸ਼ਬਦ ਦਾ ਮਤਲਬ ਕੀ ਹੈ ਵੀ ਆਪ ਤੋਂ ਛੋਟੇ ਨੂੰ ਦੇ ਕੇ ਆਪਣੇ ਬਰਾਬਰ ਕਰਨਾ। ਕਹਿੰਦੇ ਦਾਨ ਉੱਥੇ ਕਰ ਜਿੱਥੇ ਜ਼ਰੂਰਤ ਹੈ। ਕਹਿੰਦੇ ਇਹ ਨਾ ਹੋਵੇ ਵੀ ਤੂੰ ਰੱਜੇ ਹੋਇਆਂ ਨੂੰ ਰਜਾਈ ਚੱਲੇ। ਲੋਕਡਾਊਨ ਦੇ ਵਿੱਚ ਬਹੁਤਾ ਜ਼ਿਆਦਾ ਇਹੋ ਹੀ ਰਾਸ਼ਨ ਵੰਡਿਆ, ਉਹਨਾਂ ਘਰਾਂ ਦੇ ਬਸਤੀਆਂ ਵਿੱਚ, ਕੱਚੇ ਘਰਾਂ ਵਿੱਚ ਜਾ ਕੇ, ਝੋਪੜ ਪੱਟੀਆਂ 'ਚ ਜਾ ਕੇ ਰਾਸ਼ਨ ਲੋਕਾਂ ਨੇ ਘੱਟ ਵੰਡਿਆ ਤੇ ਵੱਡੀਆਂ ਵੱਡੀਆਂ ਕੋਠੀਆਂ ਵਾਲਿਆਂ ਨੂੰ ਰਾਸ਼ਨ ਵੱਧ ਦਿੱਤਾ। ਵਿਖਾਵਾ। ਤੇ ਉੱਥੇ ਕੀ ਸੀ, ਉਹਨਾਂ ਨੂੰ ਤਾਂ ਲੋੜ ਕੋਈ ਨਹੀਂ, ਉਹਨਾਂ ਕੋਲ ਤੇ ਪੈਸਾ ਹੈਗਾ, ਉਹ ਖਰੀਦ ਵੀ ਲੈਣਗੇ। ਤੇ ਜਿਨ੍ਹਾਂ ਕੋਲੇ ਪੈਸਾ ਹੈ ਨਹੀਂ, ਜਿਹਨੇ ਹੁਣ ਅੱਜ ਬੰਦੇ ਨੇ ਦਿਹਾੜੀ ਲਾਈ, ਉਹੀ ਅੱਜ ਕਮਾ ਕੇ ਖਾਣਾ ਹੈ, ਉਹਦੇ ਕੋਲੇ ਕੁਝ ਹੈ ਨਹੀਂ, ਉਹਨੂੰ ਜ਼ਰੂਰਤ ਹੈ, ਉਹਨੂੰ ਵਸਤੂ ਦਿੱਤੀ ਜਾਣੀ ਚਾਹੀਦੀ ਹੈ ਕਿ ਦੂਸਰੇ ਨੂੰ ਜਿਹੜਾ ਬਿਜ਼ਨਸਮੈਨ ਹੈ ਉਹਨੂੰ। ਮੇਰੇ ਕਹਿਣ ਤੋਂ ਭਾਵ ਇਹ ਵੇ ਕਿ ਵਿਖਾਵਾ ਜ਼ਿਆਦੇ ਪਰ ਸੇਵਾ ਥੋੜ੍ਹੀ। ਹੁਣ ਜਿਵੇਂ ਆਪਾਂ ਕਹਿੰਦੇ ਆ ਵੀ ਸਤਿਗੁਰੂ ਦਾ ਫਰਮਾਨ ਹੈ, ਬਾਣੀ ਦੇ ਵਿੱਚੋਂ ਆਪਾਂ ਪੜ੍ਹਨੇ ਆ, ਮੇਰੇ ਸਤਿਗੁਰੂ ਕਹਿੰਦੇ ਨੇ ਸੇਵਾ ਥੋੜੀ ਮੰਗਨ ਬਹੁਤਾ। ਕਹਿੰਦੇ ਸੇਵਾ ਬਹੁਤ ਥੋੜ੍ਹੀ ਹੈ ਤੇ ਮੰਗਦਾ ਬਹੁਤ ਵੱਡੀ ਚੀਜ਼ ਹੈ। ਕਹਿੰਦੇ ਮੰਗਣਾ ਬਹੁਤ ਜ਼ਿਆਦਾ ਹੋ ਗਿਆ, ਕਹਿੰਦੇ ਸੇਵਾ ਥੋੜ੍ਹੀ ਹੈ। ਮੇਰੇ ਸਤਿਗੁਰੂ ਕਹਿੰਦੇ ਨੇ ਸੇਵਾ ਜਿਹੜੀ ਹੈ ਬਹੁਤ ਘੱਟ ਹੈ, ਕਹਿੰਦੇ ਮੰਗਦਾ ਬਹੁਤ ਜ਼ਿਆਦਾ ਹੈ। ਤੇ ਜਦੋਂ ਇਹ ਮੰਗਦਾ ਹੈ, ਕਹਿੰਦੇ ਮੰਗਦਾ ਜਿਹੜਾ ਹੈ ਤੇ ਬਹੁਤ ਜ਼ਿਆਦਾ ਮੰਗਦਾ ਹੈ, ਤੇ ਕਹਿੰਦੇ ਸੇਵਾ ਓਨੀ ਹੈ ਨਹੀਂ, ਸਿਮਰਨ ਓਨਾ ਹੈ ਨਹੀਂ। ਤੇ ਸਤਿਗੁਰੂ ਕਹਿੰਦੇ ਨੇ ਜੇ ਗੁਰੂ ਦੀ ਕਿਰਪਾ ਹੋ ਜੇ, ਦਿਆਲਤਾ ਹੋ ਜੇ, ਤੇ ਮੇਰੇ ਪਾਤਸ਼ਾਹ ਜੀ ਕਹਿੰਦੇ ਝੋਲੀਆਂ ਭਰ ਵੀ ਦਿੰਦੇ ਨੇ, ਪਰ ਇੱਕੋ ਵਾਰੀ ਮਿਲਦਾ ਹੈ। ਜੇ ਵਾਰ-ਵਾਰ ਲੈਣਾ ਹੈ, ਕਹਿੰਦੇ ਫਿਰ ਸਤਿਗੁਰੂ ਦੇ ਨਾਲ ਜੁੜਿਆ ਰਹੀਂ, ਸਤਿਗੁਰੂ ਦੇ ਨਾਲ ਜੁੜਿਆ ਰਹੀਂ, ਕਹਿੰਦੇ ਤੈਨੂੰ ਵਾਰ-ਵਾਰ ਸਤਿਗੁਰੂ ਦੇਈ ਜਾਣਗੇ ਝੋਲੀਆਂ ਭਰ ਕੇ, ਦਿੰਦਾ ਦੇ ਲੈਂਦੇ ਥੱਕ ਪਾਹੇ। ਫਿਰ ਸਤਿਗੁਰੂ ਦੀਆਂ ਜਿਹੜੀਆਂ ਬਰਕਤਾਂ ਨੇ ਉਹ ਰੁਕਦੀਆਂ ਨਹੀਂ। ਇਸ ਕਰਕੇ ਵੀ ਇਹਨਾਂ ਚੀਜ਼ਾਂ ਦਾ ਖਿਆਲ ਰੱਖੋ, ਲੋੜਵੰਦ ਨੂੰ ਚੀਜ਼ਾਂ ਦਿਓ, ਦਿਓ। ਤੇ ਜਿਵੇਂ ਮਹਾਂਪੁਰਖਾਂ ਨੇ ਕਿਹਾ ਭਾਈ ਸੂਰਜ ਡੁੱਬਣ ਤੋਂ ਬਾਅਦ ਇਹਨਾਂ ਚੀਜ਼ਾਂ ਦਾ ਖਿਆਲ ਰੱਖਿਆ ਜਾਏ। ਕੁਝ ਚੀਜ਼ਾਂ ਹੁੰਦੀਆਂ ਨੇ ਪਰ ਅਸੀਂ ਮੰਨਦੇ ਹੈ ਨਹੀਂ, ਜਿਸ ਕਰਕੇ ਸਾਡੀਆਂ ਜਿਹੜੀਆਂ ਗਲਤੀਆਂ ਨੇ ਸਾਡੇ ਦੀ ਪੁੱਠੀਆਂ ਪੈ ਜਾਂਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।